ਹਾਂਜੀ ਬਾਈ, ਕੀ ਹਾਲ ਆ ਸਾਰੇ ਭਰਾਵਾਂ ਦਾ? ਤੇ ਅੱਜ ਬਾਈ ਕਰਨ ਲੱਗੇ ਆਪਾਂ ਵੀਡੀਓ Raju foji mansa, ਠੀਕ ਹੈ ਜੀ। ਤੇ ਬਾਈ ਨਾਲ ਕਰਦੇ ਆਪਾਂ ਗੱਲਬਾਤ। ਤੇ ਹੋਰ ਦੱਸੋ ਬਾਈ, ਕੀ ਹਾਲ ਹੈ?
ਬਹੁਤ ਵਧੀਆ ਵੀਰੇ, ਬਹੁਤ ਵਧੀਆ, ਠੀਕ ਠਾਕ। ਤੁਸੀਂ ਦੱਸੋ ਠੀਕ ਹੈ?
ਵਧੀਆ ਬਾਈ, ਵਧੀਆ। ਹੋਰ ਬਾਈ, ਕਿੰਨਾ ਟਾਈਮ ਹੋ ਗਿਆ ਕਬੂਤਰ ਰੱਖਦਿਆਂ ਨੂੰ?
ਕਬੂਤਰਾਂ ਦਾ ਸ਼ੌਂਕ ਆਪਾਂ ਨੂੰ ਜਦੋਂ ਆਪਾਂ ਵੀਰੇ 6ਵੀਂ 7ਵੀਂ ਕਲਾਸ 'ਚ ਮੈਂ ਪੜ੍ਹਦਾ ਸੀਗਾ, ਉਦੋਂ ਦਾ ਹੀ ਸ਼ੌਂਕ ਆ ਮੈਨੂੰ ਕਬੂਤਰਾਂ ਦਾ।
ਠੀਕ ਹੈ ਬਾਈ।
ਹਾਂ, ਤੁਸੀਂ ਉਦੋਂ ਮੇਰੇ ਨਾਲ ਆਪਣਾ ਮਾਨਸਾ ਏਰੀਆ ਦਾ ਨਾ ਸਟਾਰ ਹੋਇਆ ਕਬੂਤਰਬਾਜ਼ ਚੀਨਾ ਮਾਨਸਾ।
ਹਾਂਜੀ ਬਾਈ।
ਉਹ ਬਾਈ ਦਾ ਨਾਂ ਹਰਮਨ ਭੁੱਲਰ ਹੈ, ਮੈਂ ਨਾਲ ਹੀ ਪੜ੍ਹਦਾ ਸੀਗਾ, ਅਸੀਂ ਇਕੱਠੇ ਹੀ ਪੜ੍ਹਦੇ ਰਹੇ ਹਾਂ ਦੋਨੇ ਜਣੇ।
ਠੀਕ ਹੈ ਬਾਈ।
ਤੇ ਜਦੋਂ ਅਸੀਂ ਦੋਨੇ ਜਾਣੇ ਜਦੋਂ ਅਸੀਂ ਜਾਂਦੇ ਹੁੰਦੇ ਸੀਗੇ, ਸ਼ੌਂਕ ਪਹਿਲਾਂ ਉਹਨੂੰ ਵੀ ਸੀਗਾ ਕਬੂਤਰਾਂ ਦਾ ਚੀਨੇ ਨੂੰ, ਜਦੋਂ ਰੱਖਣ ਰੱਖਣ ਲੱਗਿਆ ਕਬੂਤਰ। ਅਸੀਂ ਇੱਥੇ ਦੁਕਾਨ ਹੁੰਦੀ ਸੀ ਭੂਸ਼ਣ ਦੀ ਦੁਕਾਨ ਕਿਤਾਬਾਂ ਵਾਲੇ ਦੀ, ਤੇ ਅਸੀਂ ਦੋਨੇ ਇਕੱਠੇ ਉੱਥੇ ਕਬੂਤਰ ਲੈ ਆਉਂਦੇ, ਮੁੱਲ ਲੈ ਆਉਂਦੇ।
ਹਾਂ ਬਾਈ।
ਉਹ ਨੀਲੀ ਪੰਡਤ ਕੇ ਬਾਅਦ ਇਹ ਪਰਲੇ ਪਾਸੇ ਉਧਰ ਅਸੀਂ ਮੁੱਲ ਮੱਲ ਲੈ ਆਉਂਦੇ ਕਬੂਤਰ ਉਹਨਾਂ ਤੋਂ, ਲਿਆ ਕੇ ਅਸੀਂ ਉੱਥੇ ਪੇਟੀ ਜਿਹੀ ਬਣਾ ਲੈਣੀ ਤੇ ਉਹਨਾਂ ਦੇ ਕੋਠੇ ਤੇ ਬਸ ਉਵੇਂ ਚੱਕਰ ਬਸ ਸ਼ੌਂਕ ਜਿਹਾ ਪੂਰਾ ਕਰੀ ਜਾਣਾ ਆਪਦਾ।
ਹਾਂਜੀ।
ਦੋ ਜੋੜੀਆਂ ਲਏ, ਜੋੜੀ ਲਿਆਏ, ਬਸ ਐਂ ਕਰਕੇ ਸਾਡੀ ਕਲਾਸ ਪੂਰੀ ਹੋ ਗਈ।
ਠੀਕ ਹੈ ਬਾਈ।
8ਵੀਂ 9ਵੀਂ 10ਵੀਂ ਤੱਕ ਮੈਂ ਗੌਰਮੈਂਟ 'ਚ ਆ ਗਿਆ ਤੇ ਚੀਨਾ ਵਗ ਗਿਆ ਆਪਣੇ ਉਧਰ ਨੂੰ ਚੰਡੀਗੜ੍ਹ ਨੂੰ ਬਾਈ।
ਠੀਕ ਹੈ ਵੀਰੇ।
ਮੈਂ ਉਦੋਂ ਬਾਅਦ ਫੌਜ 'ਚ ਭਰਤੀ ਹੋ ਗਿਆ ਤੇ ਬਾਈ ਦੀ ਲਾਈਫ ਦੂਜੇ ਪਾਸੇ ਤੁਰ ਪਈ, ਮੇਰੀ ਫਿਰ ਆਰਮੀ ਵਾਲੇ ਪਾਸੇ ਲਾਈਫ ਤੁਰ ਪਈ ਸੀ।
ਠੀਕ ਹੈ ਬਾਈ।
ਕਬੂਤਰਾਂ ਦਾ ਸ਼ੌਂਕ ਸਾਨੂੰ ਸ਼ੁਰੂ ਤੋਂ ਆ, ਮੈਨੂੰ ਤੇ ਚੀਨੇ ਨੂੰ।
ਠੀਕ ਹੈ ਬਾਈ, ਠੀਕ ਹੈ।
ਹਾਂ, ਚੀਨਾ ਮੇਰਾ ਕਲਾਸ ਫੈਲੋ ਆ, ਵਧੀਆ ਬੰਦਾ ਹੈਗਾ।
ਠੀਕ ਹੈ ਬਾਈ। ਠੀਕ ਹੈ ਜੀ। ਤੇ ਕਿੰਨਾ ਕੁ ਬਾਈ ਆਪਾਂ ਨੇ ਕਬੂਤਰ ਇਸ ਟਾਈਮ, ਕਿਹੜੀ ਕਿਹੜੀ ਨਸਲ ਆਪਣੇ ਕੋਲ?
ਨਸਲਾਂ ਆਪਣੇ ਕੋਲੇ ਬਾਈ ਸਾਰੀਆਂ ਹੀ ਬੈਠੇ ਨੇ, ਗੁਰਦੇਵ ਵਾਲੇ ਬੈਠੇ ਨੇ ਕਬੂਤਰ ਵੱਡੇ ਆਪਣੇ ਕੋਲੇ, ਠੀਕ ਹੈ।
ਠੀਕ ਹੈ ਬਾਈ ਜੀ।
ਤੇ ਰਾਜਨ ਵਾਲੇ ਬੈਠੇ ਨੇ ਬਾਈ, ਚੀਨੇ ਕੋਲ ਵੀ ਆਏ ਹੋਏ ਨੇ ਆਪਣੇ ਕੋਲੇ।
ਠੀਕ ਹੈ ਵੀਰੇ।
ਧੰਨੇ ਵਾਲੇ ਵੱਡੇ ਬੈਠੇ ਨੇ ਕਬੂਤਰ, ਬਾਈ ਚੀਨੇ ਨੇ ਦਿੱਤੇ ਹੋਏ ਨੇ ਆਪਾਂ ਨੂੰ। ਤੇ ਬਾਈ ਦੇ ਰਾਕਟ ਬੈਠੇ ਨੇ ਆਪਣੇ ਕੋਲੇ, ਕਾਲੇ ਚੀਨੇ ਕਬੂਤਰ, ਉਹ ਆਪਣੇ ਕੋਲੇ ਬੈਠੇ ਨੇ ਕਬੂਤਰ ਇਹਨਾਂ 'ਚ ਜਾਣੀ ਵਧੀਆ ਬਹੁਤ ਇਹਨਾਂ ਦੇ ਰਿਜ਼ਲਟ ਪੂਰੇ ਓਕੇ ਨੇ ਹਨਾ।
ਠੀਕ ਹੈ ਬਾਈ ਜੀ। ਠੀਕ।
ਅਗਲਜਾਰ ਸਿੱਧਮ ਵਾਲਾ ਕਬੂਤਰ ਵੀ ਬੈਠਾ ਆਪਣੇ ਕੋਲੇ। ਇਹ ਆਪਣੇ ਕੋਲੇ ਮਾਸਟਰ ਦਾ ਕਬੂਤਰ ਆਇਆ ਸੀਗਾ, ਉਹ ਜਿਹੜਾ ਉੱਡ ਕੇ ਗਿਆ ਪਰਾਂ ਨੂੰ ਕਬੂਤਰ।
ਠੀਕ ਹੈ ਬਾਈ। ਠੀਕ ਹੈ ਬਾਈ, ਠੀਕ ਹੈ।
ਹਾਂ, ਇਹਦੇ ਬੱਚੇ ਬਹੁਤ ਉਡਾਵੇ ਨੇ ਇਹ ਕਬੂਤਰ ਦੇ, ਬਹੁਤ ਫੁੱਲ ਉੱਡੇ ਨੇ ਇਹਨਾਂ ਦੇ।
ਠੀਕ ਹੈ ਬਾਈ ਜੀ।
ਇਹਨਾਂ ਦੇ ਐਤਕੀ ਰੋਕ ਲਏ ਬੱਚੇ ਕੁਛ ਆਪਾਂ, ਚਾਰ ਚਾਰ ਤਿੰਨ ਤਿੰਨ ਚਾਰ ਚਾਰ ਬੱਚੇ ਰੋਕ ਲਏ ਇਹਨਾਂ ਦੇ ਆਪਾਂ ਕਿਰਾ, ਕਿਉਂ ਕਬੂਤਰ ਗਾਹਾਂ ਕਈ ਵਾਰੀ ਬਿਮਾਰੀ ਬਮੂਰੀ ਚ ਆ ਜਾਂਦੇ ਨੇ ਜਾਨਵਰ, ਤਾਂ ਕਰਕੇ ਨਾ ਆਪਾਂ ਇਹ ਕਬੂਤਰ ਰੋਕ ਲਏ ਕੁਛ ਕੁ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂ, ਇਹਨਾਂ ਦੇ ਬੱਚੇ ਹੁਣ ਆਪਾਂ ਅਗਲੀ ਆ 2026 ਵਾਲੇ ਬਾਜ਼ੀਆਂ ਪਾਉਣ ਐਤਕੀ ਆਪਣੇ ਕੋਲੇ ਹੈਗੇ ਆ ਇਹ 13 14 ਪੱਠੇ ਪੱਠੇ ਪੱਠੀਆਂ ਹੈਗੀਆਂ ਨੇ, ਹੁਣ ਆਪਾਂ ਇਹਨੂੰ ਛੱਡਾਂਗੇ।
ਠੀਕ ਹੈ ਵੀਰੇ। ਠੀਕ।
ਅਗਲੀਆਂ ਬਾਜ਼ੀਆਂ ਐਤਕੀ ਬੱਚੇ ਬੱਚੇ ਕਢਾਏ ਸੀਗੇ, 40 45 50 ਕੁ ਜੋੜੀਆਂ ਲੱਗੀਆਂ ਹੋਈਆਂ ਸੀ ਆਪਣੇ ਕੋਲੇ ਤਕਰੀਬਨ।
ਠੀਕ ਹੈ ਜੀ।
ਤੇ ਇਹਨਾਂ ਦੇ ਬੱਚੇ ਐਤਕੀ ਕਿਸੇ ਵੀ ਜੋੜੀ ਦਾ ਬੱਚਾ ਆਪਣੇ ਕੋਲੇ ਬਚਿਆ ਨਹੀਂ ਗਾ, ਸਾਰੇ ਬੱਚੇ ਜਾਣੀ ਸਾਰੇ ਪੂਰੀ ਮੁੱਕ ਗਿਆ, ਪਤਾ ਨਹੀਂ ਕੀ ਹੋਇਆ ਇਹਨਾਂ ਨੂੰ।
ਬਾਕੀ ਜਿਹੜੇ ਆਪਣੇ ਇਸ ਸਾਲ ਵਾਲੇ ਜਿਹੜੇ ਆਪਾਂ ਛੱਡੇ ਨਹੀਂ ਗਏ, ਬਦਾਮ ਤਾਂ ਫੁੱਲ ਪਏ ਹੋਏ ਨੇ ਇਹਨਾਂ ਨੂੰ ਐਤਕੀ।
ਹਾਂ ਬਾਈ।
ਤੇ ਹੁਣ ਆਪਾਂ ਰੋਕ ਲਏ ਸੀਗੇ, ਹੁਣ ਉਹੀ ਕੱਢਾਂਗੇ ਹੁਣ ਆਪਾਂ ਅਗਲੇ ਇਸੇ 2026 ਦੇ ਵਿੱਚ। ਹੁਣ ਪੱਟ ਰੱਖੇ ਨਾਲ ਕੈਂਚੀ ਕੁੰਚੀ ਲਾ ਰੱਖੇ, ਕੈਂਚੀ ਵਾਲੇ ਛੱਡੀ ਜਾਂਦੇ ਉਹਨਾਂ ਨੂੰ ਕਬੂਤਰਾਂ ਨੂੰ।
ਠੀਕ ਹੈ ਬਾਈ, ਠੀਕ ਹੈ।
ਖੁਰਾਕ ਨਾਲ ਹੀ ਚੱਲੀ ਜਾਂਦੀ ਹੈ।
ਠੀਕ ਹੈ ਬਾਈ। ਤੇ ਖੁਰਾਕ ਕੀ ਰੱਖ ਰੱਖੀ ਹੈ ਬਾਈ?
ਖੁਰਾਕ ਆਪਾਂ ਇਹਨਾਂ ਨੂੰ ਬਸ ਮੱਕੀ ਪਈ ਆਪਣੇ ਕੋਲੇ, ਸਰੋਂ ਲਿਆਏ ਸੀਗੇ, ਬਾਜਰਾ ਪਿਆ ਹੈਗਾ, ਛੋਲੇ ਪਈ ਜਾਂਦੇ ਆ, ਸਾਰਾ ਤੋਂ ਦੇਖ ਹੀ ਲਿਆ ਹੁਣ ਤੁਸੀਂ ਵੀਡੀਓ ਦੇ ਵਿੱਚ।
ਹਾਂਜੀ। ਠੀਕ ਹੈ ਬਾਈ।
ਆ ਪਾ ਰੱਖਿਆ ਇਹਨੂੰ ਹਨਾ, ਦਾਣਾ ਕਣਕ ਪਾ ਲੈਂਦੇ ਆ, ਮੋਠ ਹੋ ਜਾਂਦੀ ਆ ਹਨਾ, ਤੇ ਤਾਰਾ ਮੀਰਾ ਹੋ ਗਿਆ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਬਾਈ ਜੀ। ਠੀਕ ਹੈ ਜੀ।
ਇਹ ਹੁਣ ਆਪਾਂ ਚਲਾਵਾਂਗੇ, ਥੋੜੀ ਠੰਡ ਜੀ ਹੋਰ ਹੋ ਗਈ, ਤਾਰਾ ਮੀਰਾ ਆਪਾਂ ਫੇਰ ਚਲਾਵਾਂਗੇ ਨਾਲ ਇਹਨਾਂ ਦੇ।
ਠੀਕ ਹੈ ਬਾਈ, ਠੀਕ ਹੈ।
ਹਾਂ, ਜਿਵੇਂ ਅਲਸੀ ਹੋ ਗਈ, ਅਲਸੀ ਪਾ ਸਕਦੇ ਆਪਾਂ ਕਬੂਤਰਾਂ ਨੂੰ।
ਠੀਕ ਹੈ ਜੀ। ਹਾਂਜੀ।
ਤੇ ਹੋਰ ਆਪਣੇ ਇਹਦੇ ਵਿੱਚ ਜਾਣੀ ਬਹੁਤ ਆਈਟਮਾਂ ਪੈਂਦੀਆਂ ਨੇ ਕਬੂਤਰਾਂ ਨੂੰ, ਜਾਣੀ ਤੂੰ ਸਿਆਲ ਦੇ ਵਿੱਚ ਵਧੀਆ ਤੰਦਰੁਸਤ ਰੱਖਣ ਲਈ ਇਹਨਾਂ ਡੀਵਾਰਮਿੰਗ ਵੀ ਬਹੁਤ ਜ਼ਰੂਰੀ ਹੈ ਕਬੂਤਰਾਂ ਨੂੰ।
ਹਾਂਜੀ।
ਫੇਰ ਜੇ ਡੀਵਾਰਮਿੰਗ ਕਬੂਤਰਾਂ ਦੀ ਹੋਊਗੀ, ਨਾ ਤਾਂ ਕੋਈ ਮੜੱਪ ਪਊਗਾ ਇਹਨਾਂ ਦੇ ਅੰਦਰ, ਤੇ ਨਾ ਹੀ ਫਿਰ ਇਹਨਾਂ ਨੂੰ ਜਿੰਨੀ ਖੁਰਾਕ ਪਾਉਂਗੇ ਉਨੀ ਵਧੀਆ ਖੁਰਾਕ ਲੱਗੂ ਤੁਹਾਨੂੰ ਕਬੂਤਰਾਂ ਨੂੰ।
ਹਾਂ ਬਾਈ, ਸਹੀ ਗੱਲ ਆ ਬਾਈ। ਹਾਂ ਬਾਈ, ਇਹ ਤਾਂ ਗੱਲ ਹੈਗੀ ਹੈ ਜੀ। ਤੇ ਬਾਈ ਆਪਾਂ ਡੀਵਾਰਮਿੰਗ ਕਿਹਦੇ ਨਾਲ ਕਰਦੇ ਹਾਂ, ਕਿਹੜੀ ਦਵਾਈ ਲਾਉਣੇ ਹੋ?
ਡੀਵਾਰਮਿੰਗ ਇਹ ਦਵਾਈਆਂ ਤਾਂ ਬਹੁਤ ਹੀ ਵਧੀਆ ਚੱਲੀ ਜਾਂਦੀਆਂ ਨੇ ਹਨਾ। ਜਿਵੇਂ ਤੁਸੀਂ ਐਂ ਦੇਖ ਲਓ ਕਿ ਗੋਲੀ ਲਾ ਦਿੰਦੇ ਆ ਕਬੂਤਰਾਂ ਨੂੰ ਆਪਾਂ, ਬਸ ਆਪਾਂ ਤਾਂ ਗੋਲੀ ਲਾਉਣੇ ਹੁੰਦੇ ਆ, ਹੋਰ ਤਾਂ ਆਪਾਂ ਹੋਰ ਕੋਈ ਆਈਟਮ ਪਾਉਂਦੇ ਨਹੀਂ ਉਹਦੇ ਵਿੱਚ ਆਪਾਂ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂ, ਇਕੱਲੀ ਗੋਲੀ ਲਾਉਣੇ ਆਪਾਂ ਤਾਂ।
ਠੀਕ ਹੈ। ਨਾਲ ਵੀਰੇ ਪੈਪਰਾਜਨ ਵੀ ਲੱਗ ਜਾਂਦੀ ਆ?
ਨਹੀਂ, ਆਪਾਂ ਪੈਪਰਾ ਜਾਣਾ ਹੁਣ ਨਹੀਂ, ਹੁਣ ਆਪਾਂ ਲਾਉਂਦੇ ਨਹੀਂ, ਹੁਣ ਆਪਾਂ ਗੋਲੀ ਲਾਵਾਂਗੇ ਬਸ ਇਹਨਾਂ ਤਾਂ। ਪੱਟਣ ਤੋਂ ਪਹਿਲਾਂ ਆਪਾਂ ਗੋਲੀ ਲਾਵਾਂਗੇ, ਫਿਰ ਤੈਨੂੰ ਚੱਲੀ ਜਾਣ ਦੋ ਖੁਰਾਕ ਜਿੰਨਾ ਟਾਈਮ ਚੱਲਦੀ ਆ, ਫਰਵਰੀ ਤੱਕ ਖੁਰਾਕ ਖਾਣਗੇ ਵਧੀਆ, ਉਦੋਂ ਬਾਅਦ ਪੱਟਣ ਤੋਂ ਪਹਿਲਾਂ ਆਪਾਂ ਗੋਲੀ ਲਾਵਾਂਗੇ ਇਹਨਾਂ ਨੂੰ।
ਠੀਕ ਹੈ ਬਾਈ। ਠੀਕ ਹੈ ਬਾਈ, ਠੀਕ ਹੈ।
ਹਾਂ, ਉਹਨਾਂ ਟਾਈਮ ਨੂੰ ਖੁਰਾਕ ਚੱਲੂਗੀ, ਮੜੱਪਾ ਮੜੁੱਪਾ ਵਾਲਾ ਕੋਈ ਚੱਕਰ ਨਹੀਂ ਹਲੇ, ਤੇ ਇਹਨੂੰ ਚੱਲਣ ਦੋ ਕਿਰਾ ਹਲੇ ਖੁਰਾਕ ਫੁੱਲ ਦੱਬ ਕੇ।
ਠੀਕ ਠੀਕ ਹੈ ਬਾਈ। ਤੇ ਬਾਈ ਇਸ ਵਾਰ 2025 ਛੱਡੀਆਂ ਸੀ ਬਾਜੀਆਂ?
ਬਾਜ਼ੀਆਂ ਛੱਡੀਆਂ ਸੀ ਬਈ ਆਪਾਂ 2025 ਚ।
ਠੀਕ ਹੈ ਜੀ।
ਹਾਂ, ਆਪਾਂ ਇੱਥੇ ਲਾਲਿਆਂ ਨੇ ਛੱਡੀ ਸੀ ਬਾਜੀ, ਉੱਥੇ ਆਪਣੀ ਇੱਕ ਦੂਸਰ ਚ ਲੱਭੀ ਨਹੀਂ ਸੀਗੀ, ਜਾਣੀ ਆਪਾਂ ਜਿੱਦੇ ਪਹਿਲੇ ਦਿਨ ਆਪਾਂ ਕਹਿਰ ਚ ਛੱਡੀ ਹੈ, ਤੇ ਦੋ ਕਬੂਤਰੀਆਂ ਛੱਡੀਆਂ ਸੀਗੀਆਂ ਆਪਾਂ ਉੱਥੇ, ਤੇ ਇੱਕ ਤਾਂ ਆਪਣੀ 5:45 ਕਿਤੇ ਬਹਿ ਗਈ ਸੀਗੀ, ਜਾਣੀ 15 ਕੁ ਮਿੰਟ ਪਹਿਲਾਂ ਬਹਿ ਗਈ ਸੀਗੀ, ਤੇ ਦੂਜੀ ਕਬੂਤਰੀ ਆਪਣੀ ਲੱਭੀ ਨਹੀਂ ਸੀਗੀ, ਉਹ ਤਲੇ ਕਬੂਤਰਾਂ ਵਾਲੀ ਫਿਰਦੀ ਸੀ, ਦੂਸਰ ਪੈ ਗਈ ਸੀਗੀ।
ਠੀਕ ਹੈ ਵੀਰੇ। ਹਾਂ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਠੀਕ ਹੈ ਬਾਈ।
ਹਾਂ, ਇੱਕ ਕਬੂਤਰ ਆਪਣੇ ਹੱਥ ਲੱਗ ਗਈ ਸੀ, ਕਬੂਤਰੀ ਆਪਣੇ ਬੈਠੀ ਆ ਉਹ, ਤੇ ਉਹਨੇ ਆਂਡੇ ਲਵਾ ਆਂਡੇ ਆਂਡਿਆਂ 'ਚ ਪਾਤੀ, ਬੱਚੇ ਬੱਚੇ ਕਰਾਵਾਂਗੇ ਉਹਦੇ ਕਬੂਤਰੀ ਦੇ ਉਹ।
ਠੀਕ ਹੈ ਬਾਈ, ਠੀਕ ਹੈ। ਠੀਕ ਹੈ ਬਾਈ।
ਹਾਂ,
ਤੇ ਬਾਈ ਕਿਹੜੀ ਨਸਲ ਚੋਂ ਸੀ ਉਹ?
ਉਹ ਬਈ ਇਹ ਕਬੂਤਰੀ ਸੀਗੀ ਆਪਣੇ ਕਬੂਤਰ ਸੀਗਾ ਬਾਈ ਦਾ ਇਹਦਾ ਆਪਣੇ ਇਹਦਾ ਦਾ ਚੀਨੇ ਦਾ ਉਸਤਾਦ ਜਿਹੜਾ ਆਪਣਾ ਬਾਈ ਬੱਲੂ ਮੌੜ ਦਾ ਕਬੂਤਰ ਸੀਗਾ, ਹਰੀਆਂ ਅੱਖਾਂ ਵਾਲਾ ਆਪਣੇ ਕੋਲੇ ਬੈਠਾ ਗਾ ਕਬੂਤਰ।
ਠੀਕ ਹੈ ਬਾਈ। ਠੀਕ ਹੈ ਜੀ।
ਹਾਂ, ਉਹਦੀ ਸੀਗੀ ਪੱਠੀ ਉਹ ਗਾ, ਤੇ ਧੀ ਸੀਗੀ ਉਹਦੀ ਆਪਣੇ ਬਾਬੇ ਨੇ ਕੋਲ ਆਈ ਸੀ ਪੱਠੀ, ਉਹਦੀ ਧੀ ਲਾਈ ਹੋਈ ਸੀਗੀ।
ਠੀਕ ਠੀਕ ਹੈ ਬਾਈ।
ਬਹੁਤ ਡਾਵੇ ਕਬੂਤਰ ਨੇ, ਬਹੁਤ ਵਧੀਆ ਉੱਡਦੇ ਨੇ।
ਠੀਕ ਹੈ ਬਾਈ, ਠੀਕ ਹੈ। ਠੀਕ ਹੈ ਵੀਰੇ।
ਉਹਨਾਂ ਦੀ ਧੀ ਸੀਗੀ, ਉਹ ਦੋਨੇ ਹੀ ਭੈਣਾਂ ਸੀਗੀਆਂ ਸਕੀਆਂ ਜਿਹੜੀਆਂ ਛੱਡੀਆਂ ਸੀਗੀਆਂ।
ਠੀਕ ਹੈ ਜੀ।
ਹਾਂ, ਇੱਕ ਮਾੜੀ ਛੱਡੀ ਸੀਗੀ, ਉਹਤੇ ਮੀਂਹ ਆ ਗਿਆ ਸੀਗਾ, ਤੇ ਉੱਥੇ 10:30 10:45 ਵਜੇ ਉਹਨਾਂ ਨੇ ਸਾਂਝੀ ਕਰ ਲਈ ਸੀ।
ਠੀਕ ਹੈ ਬਾਈ। ਠੀਕ ਹੈ ਬਾਈ।
ਬਹਿੰਦੇ ਬਹਿੰਦੇ ਲੋਕਾਂ ਨੇ ਜਦੋਂ ਬਹਿ ਵੀ ਗਿਆ ਸੀ ਵਿੱਚ, ਉੱਥੇ ਗੰਦ ਗੰਦ ਵਾਲਾ ਪਾਤਾ ਸੀ ਉਹਨਾਂ ਨੇ। ਚਾਹੇ ਮਾੜੀ ਵਾਲੇ ਮੁੰਡੇ ਆਪਣੀ ਵੀਡੀਓ ਵੀ ਸੁਣ ਲੈਣ ਹਨਾ।
ਹਾਂ।
ਆਪ ਨੂੰ ਕਿਸੇ ਤੋਂ ਕੋਈ ਓਹਲਾ ਨਹੀਂਗਾ।
ਮਾੜੀ ਦੇ ਕਿਹੜੇ ਪਿੰਡ ਬਾਈ?
ਮਾੜੀ ਦੇ ਨਾਲ ਆਪਣਾ ਪਿੰਡ ਉਹ ਪੈ ਜਾਂਦਾ ਗਾ, ਛੋਟੀ mansa ਪੈ ਜਾਂਦਾ, 400 ਮੋੜ ਕਹਿ ਦਿੰਦੇ ਆ। 400 ਮੋੜ ਕੇ ਆਪਣੇ ਛੋਟੀ mansa ਕਹਿੰਦੇ ਪਰਲੇ ਪਾਸੇ। ਹਾਂ, ਤਲਵੰਡੀ ਦੇ ਨਾਲ ਹੀ ਆ, ਮਾੜੀ ਤੋਂ ਗਾਹਾਂ ਪਿੰਡ ਆ ਯਾਰ ਉਹ, ਛੋਟੀ mansa ਕਹਿੰਦੇ ਨੇ ਮੋੜਾਂ 'ਚ।
ਠੀਕ ਹੈ ਬਾਈ, ਠੀਕ ਹੈ।
ਹਾਂ, ਉਹ ਪਿੰਡ ਹੈ।
ਠੀਕ ਹੈ ਬਾਈ, ਠੀਕ ਹੈ। ਹੋਰ ਕੋਈ ਬਾਜੀ ਬਾਈ?
ਬੈਠੇ ਬੈਠੇ ਕਬੂਤਰ ਵੀ ਉਹਨਾਂ ਨੇ ਜਿਹੜੇ ਸੀਗੇ ਉੱਥੇ, ਉਹਨਾਂ ਨੂੰ ਬਾਈ ਦੇਤੀ, ਜਿਹਨੇ ਕਬੂਤਰ ਫਿਰਦੇ ਵੀ ਸੀਗੇ।
ਹਾਂ ਬਾਈ। ਹਾਂ ਬਾਈ।
ਤੇ ਕਹਿੰਦੇ ਨਾ ਜੀ, ਸਾਡੇ ਸਾਹਮਣੇ ਕਬੂਤਰ ਬੈਠਾ ਸੀਗਾ, ਅਸੀਂ ਬੰਦੇ ਦਾ ਹੁਣ ਮੈਂ ਨਾਂ ਲਿਆਉਂਗਾ ਤਾਂ ਅਗਲਾ ਫਿਰ ਕਹਿ ਦਿੰਦਾ ਗਾ, ਮੈਂ ਨਾਂ ਨਹੀਂ ਲੈਂਦਾ। ਅਗਲੇ ਦਾ ਕਬੂਤਰ ਬਹਿ ਵੀ ਗਿਆ ਸੀ, ਉਹਨੂੰ ਬਾਈ ਦਿੱਤੀ ਆ।
ਠੀਕ ਹੈ ਬਾਈ। ਚੱਲ ਬਾਈ, ਕੋਈ ਗੱਲ ਨਹੀਂ ਉਹਦਾ।
ਹਾਂ, ਉਹ ਬੰਦੇ ਉਹ ਬੰਦੇ ਨੂੰ ਬਾਈ ਦੇਤੀ। ਕਿਉਂ ਨਵੇਂ ਖਿਡਾਰੀਆਂ ਦਾ ਅੱਜ ਕੱਲ ਕੋਈ ਸੁਣਦਾ ਨਹੀਂ ਕਿ ਜਿਹੜੇ ਪੁਰਾਣੇ ਖਿਡਾਰੀ ਆ ਉਹਨਾਂ ਕੰਨੀ ਅਗਲਾ ਹਰੇਕ ਕਹਿੰਦਾ ਕਿ ਯਾਰ ਇਹਦੇ ਆਉਂਦੇ ਨੇ ਹਨਾ।
ਹਾਂ ਬਾਈ।
ਤੇ ਅਗਲੇ ਫਿਰ ਕਰ ਦਿੰਦੇ ਆ ਉਹ ਜਿਹਾ ਖੱਬਾ ਸੱਜਾ ਕਰਕੇ। ਆ ਹੁਣ ਦੇਖ ਲਓ ਬਾਈਆਂ ਦੇ ਕਿੰਨੇ ਥਾਵੇਂ ਦੇਖਿਆ, ਅਗਲੇ ਬਦਲ ਬਦਲ ਕੇ ਕਬੂਤਰ ਛੱਡਦੇ, ਅਗਲਾ ਬਹਿ ਵੀ ਜਾਂਦੇ, ਨਹੀਂ ਪਤਾ ਲੱਗਦਾ।
ਠੀਕ।
ਉਹੋ ਜਿਹਾ ਬਣਾ ਕੇ ਅਗਲਾ ਫੇਰ ਛੱਡ ਦਿੰਦਾ ਹੈਗਾ।
ਸਹੀ ਗੱਲ ਹੈ।
ਦੇਖਿਆ ਬਥੇਰੀ ਥਾਵੇਂ ਹੋਇਆ ਹੈਗਾ। ਆਪਾਂ ਤਾਂ ਕਾਹਨੂੰ ਕਿਸੇ ਦਾ ਨਾਂ ਲੈਣਾ ਹੈਗਾ।
ਠੀਕ ਹੈ। ਠੀਕ ਹੈ ਬਈ, ਠੀਕ ਹੈ। ਠੀਕ ਹੈ। ਤੇ ਹੋਰ ਬਈ ਕਿਹੜੇ ਭਰਾ ਦੇ ਆਪਣੇ ਕੋਲ ਕਬੂਤਰ ਹੈਗੇ ਆ? ਜਿਵੇਂ ਤੁਸੀਂ ਦੱਸਿਆ ਬਈ ਚੀਨਾ mansa ਜੀ ਦੇ ਆ।
ਬਾਈ ਆਪਣੇ ਕੋਲੇ ਬਾਈ ਚੀਨੇ ਦੇ ਨਾਲ ਹੀ ਆਪਣੇ ਦੇਖ ਟੱਚ ਰਿਹਾ ਬਾਈ ਹਨਾ।
ਠੀਕ ਹੈ ਬਾਈ।
ਜਾਦੀ ਦੇ ਨਾਲ ਵੀ ਟੱਚ ਰਹੇ ਆ ਆਪਾਂ, ਵਧੀਆ ਬੰਦਾ ਜਾਦੀ ਹਨਾ, ਉਹਦੇ ਕਬੂਤਰ ਵੀ ਆਏ ਸੀ ਆਪਣੇ ਕੋਲੇ।
ਠੀਕ ਹੈ ਜੀ।
ਤੇ ਬਾਬੇ ਨੇ ਕੇ ਕਬੂਤਰ ਵੀ ਆਏ ਸੀ ਆਪਣੇ ਕੋਲੇ।
ਠੀਕ ਹੈ ਜੀ।
ਤੇ ਆਪਾਂ ਬਸ ਇਹੀ ਇਹਨਾਂ ਬੰਦਿਆਂ ਨੇ ਟੱਚ ਹੈ, ਕਿਉਂਕਿ ਆਪਣੇ ਜਾਦੀ ਤਾਂ ਆਪਣਾ ਦੇਖ ਭਰਾ ਵਾਂਗੂ ਹੈ, ਤੇ ਚੀਨਾ ਬਾਈ ਆਪਣਾ ਕਲਾਸ ਫੈਲੋ ਹੈ ਹਨਾ।
ਠੀਕ ਹੈ ਜੀ।
ਤੇ ਬਾਬੇ ਨੇ ਆਪਾਂ ਰਿਸਪੈਕਟਡ ਬੰਦੇ ਨੇ, ਵਧੀਆ ਵਰਤਦੇ ਆਪਣੇ ਨਾਲ।
ਹਾਂ, ਠੀਕ ਹੈ ਜੀ।
ਹਾਂ, ਤਾਂ ਕਰਕੇ ਆਪਾਂ ਹੋਰ ਤਾਂ ਕਿਸੇ ਦਾ ਹੈ ਨਹੀਂ ਆਪਣੇ ਕੋਲ ਕਿਸੇ ਦਾ ਲੱਗਾ।
ਠੀਕ ਹੈ ਬਈ, ਠੀਕ ਹੈ।
ਹਾਂ।
ਠੀਕ ਹੈ ਜੀ। ਤੇ ਆ ਜਾਓ ਬਈ, ਆਪਾਂ ਕਰਾਉਣਾ ਬਾਈ ਦੇ ਕਬੂਤਰਾਂ ਦਾ ਸ਼ੌਂਕ। ਤੇ ਆ ਜਾਓ ਬਈ, ਕਰਾਓ ਬਾਈ ਸ਼ੌਂਕ ਕਬੂਤਰਾਂ ਦਾ।
ਲੈ ਵੀਰੇ,
ਲੈ ਵੀਰੇ ਕਰੋ ਸ਼ੌਂਕ, ਪੱਲੇ ਦਾ ਸ਼ੌਂਕ ਕਰੋ।
ਇਹ ਵੱਡਾ ਕਬੂਤਰ ਆ ਬਾਈ ਇਹ।
ਠੀਕ ਹੈ ਬਈ।
ਇਹ ਰਾਜ ਨਾਲੇ ਕਬੂਤਰ ਨੇ ਬਾਈ।
ਲੈ
ਆਹ ਹੁੰਦਾ ਰਾਜ ਨਾਲੇ ਕਬੂਤਰ।
ਕਰੋ ਸ਼ੌਂਕ ਵੀਰੇ।
ਇਹ ਬਾਈ ਚੀਨੇ ਕੋਲ ਆਪਣੇ ਕੋਲੇ ਜਮਾ ਸਿੱਧਾ ਕਬੂਤਰ ਆਇਆ ਸੀਗਾ ਇਹ।
ਠੀਕ ਹੈ ਵੀਰੇ।
ਹਾਂ,
ਠੀਕ ਹੈ ਬਾਈ ਜੀ। ਪੈਰ ਚੈੱਕ ਕਰੋ ਬਈ ਕਬੂਤਰ ਦੇ। ਲੈ ਵੀਰੇ ਕਰ ਲਓ, ਕਾਲੇ ਪੈਰ, ਨਾਭੀ, ਗੂੜੇ ਪੈਰਾਂ ਵਾਲੇ।
ਪੂਰੇ ਗੂੜੇ ਨੇ ਬਾਈ, ਜਮਾ ਪਿਆ।
ਠੀਕ ਹੈ ਬਾਈ ਜੀ।
ਠੀਕ ਹੈ, ਜਮਾ ਪੂਰਾ ਪਿਓਰ ਹੈ। ਇਹਦੇ ਦਿਖਾਊਂਗਾ ਭਾਈ ਮੈਂ, ਇਹ ਦੋ ਭਾਈ ਨੇ ਮੇਰੇ ਕੋਲੇ, ਇੱਕ ਇਹਨਾਂ ਦਾ ਪੁੱਤ ਵੀ ਹੈਗਾ ਮੇਰੇ ਕੋਲੇ।
ਠੀਕ ਹੈ ਬਾਈ।
ਇਹ ਰਾਜਨ, ਇਹ ਪੁੰਨੂ ਵਾਲੀ ਕਬੂਤਰੀ ਪਾਈ ਹੈ ਕਿਤੀ।
ਠੀਕ ਹੈ ਬਾਈ ਜੀ।
ਹਾਂ, ਆਹ ਜੋੜੇ ਨਾਲ ਆ ਪੁੰਨੂ ਵਾਲੀ ਕਬੂਤਰੀ, ਰਾਜਨ ਵਾਲੇ ਕਬੂਤਰ ਨਾਲ ਆ ਪੁੰਨੂ ਵਾਲੀ ਕਬੂਤਰੀ ਲਾਈ ਹੈ।
ਠੀਕ ਹੈ ਬਾਈ ਜੀ। ਠੀਕ ਹੈ ਵੀਰੇ। ਪੱਲਾ ਚੈੱਕ ਕਰੋ ਬਾਈ, ਪੱਲਾ ਕਰ ਲਓ ਬਾਈ ਚੈੱਕ। ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਇਹ ਜਮਾ ਕੋਲੇ ਕਰਕੇ ਕਰਾਏ ਹੋਏ ਨੇ ਇਹ ਪੁੰਨੂ ਵਾਲੇ ਕਬੂਤਰ।
ਠੀਕ ਹੈ ਵੀਰੇ।
ਹਾਂ, ਇਹ ਜਮਾ ਪਿਓਰ ਨੇ ਇਹ।
ਠੀਕ ਹੈ ਵੀਰੇ। ਨਾਭੀ ਪੈਰ ਆ ਬਾਈ। ਠੀਕ ਹੈ ਵੀਰੇ।
ਆਹ ਜਮਾ ਹੀ ਕੋਲੋਂ ਕਰਕੇ ਕਰਾਈ ਹੋਈ ਹੈ, ਜਮਾ ਪਿਓਰ ਪੁੰਨੂ ਵਾਲੀ।
ਠੀਕ ਹੈ ਬਾਈ।
ਨਸਲ ਆਉਂਦੇ ਪੁੰਨੂ ਵਾਲੇ ਕਬੂਤਰ ਕਹਿ ਦਿੰਦੇ ਨੇ।
ਲੈ ਵੀਰੇ, ਕਰੋ ਸ਼ੌਂਕ ਪੁੰਨੂ ਬਲੱਡ ਲਾਈਨ ਦਾ, ਨੀਲੇ ਕਬੂਤਰ ਵੀਰੇ।
ਕਬੂਤਰੀ ਆ ਬਈ।
ਕਬੂਤਰੀ ਬਈ, ਪੱਲਾ ਕਰ ਲਓ ਚੈੱਕ ਕਬੂਤਰੀ ਦਾ ਬਈ। ਪੈਰ ਦੇਖੋ ਵੀਰੇ, ਨਾਭੀ ਪੈਰ ਵੀਰੇ। ਠੀਕ ਹੈ ਬਾਈ ਜੀ। ਆ ਲਓ ਵੀਰੇ, ਕਰੋ ਸ਼ੌਂਕ ਇੱਕ ਹੋਰ ਪੁੰਨੂ ਬਲੱਡ ਲਾਈਨ ਚ ਹੀ ਆ ਵੀਰੇ ਵੀ। ਠੀਕ ਹੈ ਬਾਈ। ਠੀਕ ਹੈ ਜੀ। ਦੇਖ ਲਓ ਬਈ ਪੈਰ, ਨਾਭੀ ਪੈਰ ਵੀਰੇ ਗੂੜ੍ਹੇ। ਠੀਕ ਹੈ ਬਾਈ।
ਜਮਾ ਕੋਲੋਂ ਕਰਕੇ ਕਰਾਏ ਹੋਏ ਨੇ ਬਈ ਕਬੂਤਰ ਇਹ ਪੁੰਨੂ ਵਾਲੇ ਜਮਾ ਇਹਦੇ ਨਾਲ।
ਠੀਕ ਹੈ ਵੀਰੇ।
ਇੱਕ ਆ ਬੈਠੀ ਆ।
ਠੀਕ ਹੈ ਬਾਈ। ਪੱਲਾ ਚੈੱਕ ਕਰ ਲਓ ਬਾਈ। ਠੀਕ ਹੈ ਬਾਈ ਜੀ। ਠੀਕ ਹੈ ਵੀਰੇ।
ਆ ਸਾਰੀ ਬਲੱਡ ਲਾਈਨ ਪੁੰਨੂ ਵਾਲੀ ਹੈ।
ਠੀਕ ਹੈ ਵੀਰੇ। ਨਵੇਂ ਆਈ ਜਾਂਦੇ ਨੇ ਬਾਈ ਸਾਰਾ।
ਹਾਂ।
ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਕਬੂਤਰ।
ਹਾਂਜੀ ਬਾਈ।
ਜਿਹੜਾ ਤੁਹਾਨੂੰ ਰਾਜਨ ਵਾਲਾ ਪਹਿਲਾਂ ਕਬੂਤਰ ਦਿਖਾਇਆ ਹੈਗਾ ਹਨਾ।
ਹਾਂ ਬਾਈ।
ਹੁਣ ਮੈਂ ਤੁਹਾਨੂੰ ਉਹਦਾ ਦੂਜਾ ਭਾਈ ਦਿਖਾਉਣਾ ਗਾ। ਇਹ ਮੇਰੇ ਕੋਲ ਤਿੰਨ ਨੇ, ਇੱਕ ਇਹਨਾਂ ਦਾ ਪੁੱਤ ਕਰਾਇਆ ਸੀਗਾ, ਬਾਕੀ ਇਹਦੀਆਂ ਧੀਆਂ ਤਾਂ ਬੈਠੀਆਂ ਨੇ ਇੱਕ ਦੋ ਕੁ।
ਠੀਕ ਹੈ ਬਾਈ।
ਹਾਂ।
ਲੈ ਵੀਰੇ, ਕਰ ਲਓ ਸ਼ੌਂਕ। ਠੀਕ ਹੈ ਬਾਈ ਜੀ, ਪੱਲੇ ਕਰਾਓ ਬਾਈ ਚੈੱਕ। ਠੀਕ ਹੈ ਬਾਈ। ਨਾਭੀ ਵੀਰ ਬਾਈ ਇਹਦੇ ਵੀ।
ਇੱਕ ਇਹਦਾ ਭਾਈ ਇੱਧਰ ਆਪਾਂ ਨਾ ਕਬੂਤਰੀਆਂ ਦੀ, ਇੱਕ ਕਬੂਤਰੀਆਂ ਦੀ ਕਰਤਾ ਸੀ ਇੱਕ ਭਰਾ ਇਹਦਾ।
ਠੀਕ ਹੈ ਬਾਈ।
ਕਿਸੇ ਮਰਜ਼ੀ ਕਬੂਤਰੀ ਨਾਲ ਲੱਗ ਜੇ।
ਠੀਕ ਹੈ।
ਉਹ ਸਾਰੀਆਂ ਇੱਧਰਲੇ ਪਾਸੇ ਕਬੂਤਰੀਆਂ ਨੇ ਸਾਰੀਆਂ। ਇਹ ਇਕੱਲਾ ਹੀ ਛੱਡ ਰੱਖਿਆ ਕਬੂਤਰੀਆਂ 'ਚ, ਉਹਦੇ ਅੰਡਾ ਲਵਾ ਲਿਆ ਇਹਨੇ ਇੱਕ ਕਬੂਤਰੀ ਨਾਲ।
ਠੀਕ ਹੈ ਬਾਈ।
ਇਹ ਚਾਹੇ ਕਿਸੇ ਮਰਜ਼ੀ ਨਾਲ ਹੀ ਮਿਲ ਜੇ, ਆਪਾਂ ਨੂੰ ਕੋਈ ਉਹ ਨਹੀਂਗਾ।
ਠੀਕ ਹੈ ਬਾਈ।
ਇਹ ਜਮਾ ਇਹਦੇ ਨਾਲ ਨੇ ਕਬੂਤਰ।
ਠੀਕ ਹੈ ਵੀਰੇ। ਪੱਲੇ ਵੀ ਸੋਹਣੇ ਆ ਬਾਈ ਬਹੁਤ ਕਬੂਤਰ ਦੇ।
ਇਹਨਾਂ ਦਾ ਤੁਹਾਨੂੰ ਮੈਂ ਪੁੱਤ ਦਿਖਾਵਾਂ ਇੱਕ?
ਦਿਖਾਓ ਬਾਈ।
ਆ ਪੁੱਤ ਹੈ ਇਹਦਾ ਇੱਕ ਗਾਹਾਂ ਇਹਨਾਂ ਦਾ।
ਠੀਕ ਹੈ ਬਾਈ।
ਹਾਂ।
ਰਾਜਨ ਵਾਲੇ ਬਲੱਡ
ਜਮਾ ਰਾਜਨ ਵਾਲੇ ਬਲੱਡ ਚੋਂ ਵੀਰੇ ਪੱਠਾ ਇਹ ਗਾਹਾਂ।
ਠੀਕ ਹੈ।
ਇਹ ਆਪਾਂ ਰੋਕ ਲਿਆ ਐਤਕੀਂ, ਘਰੇ ਤਾਂ ਉੱਡਿਆ ਹੋਇਆ ਇਹ।
ਠੀਕ ਹੈ ਬਾਈ।
ਹਾਂ, ਘਰੇ ਦੇ ਡਾਂਗਾਂ ਡੂੰਗਾਂ ਫੁੱਲ ਸੀਗੀਆਂ ਇਹ ਐਤਕੀਂ, ਹੁਣ ਆਪਾਂ ਐਂ ਸੀ ਛੱਡ ਲਾਂਗੇ।
ਹਾਂ ਬਾਈ।
ਤੇ ਆਪਾਂ ਫਿਰ ਘਰੇ ਰੋਕ ਲਿਆ ਪੱਠਾ ਇਹ।
ਠੀਕ ਹੈ ਬਾਈ ਜੀ।
ਹਾਂ।
ਠੀਕ ਹੈ ਬਾਈ। ਚੱਲ ਠੀਕ ਹੈ ਬਾਈ, ਧੰਨਵਾਦ ਵੀਰੇ। ਤੇ ਬਾਈ ਹੋਰ ਵੀਡੀਓ ਵੀ ਲੈ ਕੇ ਆਵਾਂਗੇ। ਸਾਰਿਆਂ ਨੇ ਬਾਈ ਚੈਨਲ ਨੂੰ ਕਰਿਓ ਸਬਸਕ੍ਰਾਈਬ ਵੀਰੇ, ਲਾਈਕ, ਕਮੈਂਟ, ਸ਼ੇਅਰ ਕਰਿਓ ਵੀਰੇ ਸਾਰੇ ਭਰਾ।